ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰਨ ਲਈ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਲਈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਦੇ ਪ੍ਰਤੀ ਆਭਾਰ ਪ੍ਰਗਟ ਕਰਨ ਦੇ ਲਈ ਅੱਜ ਵਿਸ਼ੇਸ਼ ਸੱਤਰ ਵਿਧਾਨ ਸਭਾ ਦਾ ਅੰਦਰ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਪਵਿੱਤਰ ਧਰਤੀ ਨੂੰ ਪ੍ਰਣਾਮ ਕਰਦਾ ਔਰ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੂੰ, ਉਹਨਾਂ ਦੇ ਸਾਥੀ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦੇ ਪ੍ਰਤੀ ਨਮਨ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ। ਪੰਜਾਬ ਦੇ ਸੰਦਰਭ ਦੇ ਅੰਦਰ ਇਹ ਗੱਲ ਯਾਦ ਰੱਖਣ ਦੇ ਯੋਗ ਹੈ ਕਿ ਬਲੀਦਾਨ ਹੋਇਆ ਕਿਉਂ। ਇਹ ਬਲੀਦਾਨ ਜਿਨ੍ਹਾਂ ਹਾਲਾਤਾਂ 'ਚ ਹੋਇਆ, ਉਸ ਵੇਲੇ ਔਰੰਗਜ਼ੇਬ ਦਾ ਜ਼ੁਲਮ, ਜ਼ਬਰ ਪੂਰੇ ਜੋਬਨ ਤੇ ਸੀ। ਜ਼ਬਰਦਸਤੀ ਡਰਾ ਕੇ, ਧਮਕਾ ਕੇ, ਤਲਵਾਰ ਦੇ ਬਲ ਦੇ ਉੱਤੇ ਸਨਾਤਨ ਦੇ ਉੱਤੇ ਹਮਲਾ ਹੋ ਰਿਹਾ ਸੀ। ਜਨੇਊ ਤੇ ਤਿਲਕ ਖੋਹਿਆ ਜਾ ਰਿਹਾ ਸੀ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਖਾਤਰ, ਸਨਾਤਨ ਨੂੰ ਬਚਾਉਣ ਦੀ ਖਾਤਰ ਇਹ ਕਿਹਾ ਕਿ ਜਾ ਕੇ ਕਹਿ ਦਿਓ ਕਿ ਅਗਰ ਸਾਡੇ ਗੁਰੂ ਜੀ ਧਰਮ ਪਰਿਵਰਤਨ ਕਰ ਲੈਣਗੇ ਤੇ ਅਸੀਂ ਸਾਰੇ ਆਪਣਾ ਧਰਮ ਬਦਲ ਲਾਂਗੇ। ਮੈਨੂੰ ਲੱਗਦਾ ਇਤਿਹਾਸ ਇਸ ਤਰੀਕੇ ਦਾ ਬਲੀਦਾਨ ਬਹੁਤ ਘੱਟ ਹੋਇਆ ਔਰ ਇਸ ਬਲੀਦਾਨ ਦਾ ਸਦਕਾ ਹੀ ਹੈ ਕਿ ਜਿਹੜੀ ਧਾਰਮਿਕ ਸੁਤੰਤਰਤਾ, ਉਹਦੇ ਲਈ ਅਗਰ ਕੋਈ ਪਹਿਲੀ ਕ੍ਰਾਂਤੀ ਹੋਈ ਹੈ, ਜੇ ਕੋਈ ਪਹਿਲਾ ਬਲੀਦਾਨ ਹੋਇਆ ਹੈ, ਤੇ ਗੁਰੂ ਤੇਗ ਬਹਾਦਰ ਜੀ ਦਾ। ਉਹਨਾਂ ਨੇ ਕਿਹਾ ਕਿ ਧਰਮ ਵਿਅਕਤੀ ਦਾ ਨਿੱਜੀ ਮਾਮਲਾ ਹੈ ਔਰ ਉਹਨੂੰ ਉਹਦੀ ਸੁਤੰਤਰਤਾ ਹੈ। ਲਾਲਚ ਦੇ ਕੇ, ਡਰਾ ਕੇ, ਤਲਵਾਰ ਦੇ ਦਮ ਤੇ ਉਹਨੂੰ ਨਹੀਂ ਬਦਲਿਆ ਜਾ ਸਕਦਾ। ਮੈਨੂੰ ਕਿ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਕਰਦੀਆਂ ਔਰ ਉਹ ਕੌਮਾਂ ਜਿੰਦਾ ਰਹਿੰਦੀਆਂ, ਔਰ ਇਹ ਬਲੀਦਾਨ ਪੂਰੇ ਦੇਸ਼ ਨੂੰ ਜੋੜਨ ਵਾਲਾ ਬਲੀਦਾਨ ਹੈ।
ਗੁਰੂ ਸਾਹਿਬ ਦੇ ਅਨੁਯਾਈ ਕੌਣ ਸੀ, ਇਹਦੇ ਤੇ ਵਿਚਾਰ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਦੇ ਦਸਵੇਂ ਪਾਤਸ਼ਾਹ ਜੀ ਦਾ ਜਨਮ ਪਟਨਾ ਸਾਹਿਬ 'ਚ ਹੋਇਆ। ਉਹਨਾਂ ਦੀ ਕਰਮਸਥਲੀ ਅਨੰਦਪੁਰ ਸਾਹਿਬ ਬਣੀ। ਉਹਨਾਂ ਦਾ ਦੇਹ ਦਾ ਤਿਆਗ ਨੰਦੇੜ ਸਾਹਿਬ ਮਹਾਰਾਸ਼ਟਰ 'ਚ ਹੋਇਆ। ਇਹ ਆਪਣੇ ਹੀ ਦੱਸਦਾ ਹੈ ਕਿ ਗੁਰੂ ਸਾਹਿਬ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਲਈ, ਉਹਨਾਂ ਦੇ ਹਿੰਦੁਸਤਾਨ ਜਿਹੜਾ ਉਹਨਾਂ ਦੇ ਬਲੀਦਾਨ ਨੂੰ, ਉਹਨਾਂ ਦੇ ਯੋਗਦਾਨ ਨੂੰ ਕਦੀ ਵੀ ਨਹੀਂ ਭੁੱਲ ਸਕਦਾ। ਔਰ ਅੱਜ ਜੋ ਸਵਰੂਪ ਮਿਲਦਾ, ਜਦੋਂ ਪੰਜ ਪਿਆਰੇ ਵੀ ਸਜਾਏ ਗਏ ਤੇ ਦੇਸ਼ ਦੇ ਅਲੱਗ-ਅਲੱਗ ਸਟੇਟਾਂ ਤੋਂ ਆਏ, ਤੇ ਇਹਦਾ ਮਤਲਬ ਗੁਰੂ ਸਾਹਿਬ ਦਾ ਜਿਹੜਾ ਪੂਰਾ ਜੀਵਨ ਹੈ, ਉਹ ਜ਼ੁਲਮ ਦੇ ਖਿਲਾਫ, ਦੇਸ਼ ਨੂੰ ਜੋੜਨ ਲਈ, ਸਮਾਜ ਦੇ ਲਈ ਸਮਰਪਿਤ ਸੀ। ਉਹ ਜਿੱਥੇ ਅਧਿਆਤਮਿਕ ਸ਼ਕਤੀ ਦੇ ਮਾਲਕ ਸੀ, ਉਥੇ ਅਧਿਆਤਮ ਦੇ ਨਾਲ ਨਾਲ ਜ਼ਬਰ ਦੇ ਖਿਲਾਫ ਲੜਨ ਲਈ ਖੁਦ ਨੂੰ ਕੁਰਬਾਨ ਕਰ ਦੇਣਾ, ਇਹ ਮੈਨੂੰ ਲੱਗਦਾ ਇਦਾਂ ਦਾ ਉਦਾਹਰਣ ਕੋਈ ਵਿਰਲਾ ਹੀ ਹੁੰਦਾ ਹੈ।